ਪਿਛਲੇ ਦਿਨੀ ਬਿਮਾਰੀ ਦੇ ਕਾਰਨ ਕੌਂਸਲਰ ਪ੍ਰਦੀਪ ਸ਼ਰਮਾ, ਜੋ ਕਿ ਸੰਸਾਰ ਨੂੰ ਸਦੀਵੀ ਵਿਛੋੜਾ ਦੇ ਗਏ ਸਨ, ਉਹਨਾਂ ਦੀ ਅੰਤਿਮ ਸ਼ਰਧਾਂਜਲੀ ਦਾ ਸਮਾਰੋਹ ਸਤੀ ਮੰਦਿਰ ਵਿਖੇ ਕਰਵਾਇਆ ਗਿਆ, ਜਿਸ ਮੌਕੇ ਕੀ ਕਾਂਗਰਸ ਤੋਂ ਸਾਬਕਾ ਵਿਧਾਇਕ ਰਜਿੰਦਰ ਸਿੰਘ, ਗੁਰਸ਼ਰਨ ਕੌਰ ਰੰਧਾਵਾ, ਰਸ਼ਪਾਲ ਸਿੰਘ, ਐਮਐਲਏ ਚੇਤਨ ਸਿੰਘ ਜੌੜਾ ਮਾਜਰਾ, ਨਗਰ ਕੌਂਸਲ ਦੇ ਪ੍ਰਧਾਨ ਅਸ਼ਵਨੀ ਗੁਪਤਾ, ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਕਪੂਰ ਚੰਦ ਬਾਂਸਲ ਦੇ ਵੱਲੋਂ ਵੀ ਪਹੁੰਚਦਿਆਂ ਹੋਇਆਂ ਸ਼ਰਧਾਂਜਲੀ ਅਰਪਿਤ ਕੀਤੀ ਗਈ। ਇਸ ਮੌਕੇ ਤੇ ਵਿਦਵਾਨ ਪੰਡਿਤਾਂ ਦੇ ਵੱਲੋਂ ਸ੍ਰੀ ਗਰੁੜ ਪੁਰਾਣ ਦੇ ਪਾਠ ਤੇ ਭੋਗ ਪਾਏ ਗਏ ਅਤੇ ਆਰਤੀ ਕੀਤੀ ਗਈ। ਦੱਸ ਦਈਏ ਕਿ ਸਵਰਗਵਾਸੀ ਪ੍ਰਦੀਪ ਸ਼ਰਮਾ ਆਪਣੇ ਪਿੱਛੇ ਪੁੱਤਰ ਰਾਹੁਲ ਸ਼ਰਮਾ ਅਤੇ ਭਰਾ ਰਵਿੰਦਰ ਸ਼ਰਮਾ ਅਤੇ ਬੇਟੀ ਪ੍ਰਿਯੰਕਾ ਸ਼ਰਮਾ ਅਤੇ ਦਾਮਾਦ ਰਾਜੀਵ ਕੌਸ਼ਿਕ ਨੂੰ ਛੱਡ ਕੇ ਪ੍ਰਭੂ ਚਰਨਾਂ ਦੇ ਵਿੱਚ ਜਾ ਬਿਰਾਜੇ ਨੇ। ਇਸ ਮੌਕੇ ਤੇ ਪਹੁੰਚੇ ਸਮੂਹ ਆਗੂਆਂ ਦੇ ਵੱਲੋਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਵੀ ਕੀਤਾ ਗਿਆ।
ਧਾਰਮਿਕ ਸ਼ਖਸੀਅਤਾਂ ਵਿਰਾਜਮਾਨ ਨੇ। ਅੱਜ ਦੇ ਇਸ ਬਹੁਤ ਹੀ ਵਿਸ਼ਾਲ ਇਕੱਠ ਦੇ ਵਿੱਚ ਸਾਡੇ ਸਾਰਿਆਂ ਦੇ ਬਹੁਤ ਸਤਿਕਾਰਯੋਗ ਸ਼੍ਰੀ ਪ੍ਰਦੀਪ ਸ਼ਰਮਾ ਜੀ ਨੂੰ, ਜੋ ਕੁਝ ਦਿਨ ਪਹਿਲਾਂ ਪ੍ਰਭੂ ਪਰਮਾਤਮਾ ਦੇ ਚਰਨਾਂ 'ਚ ਜਾ ਬਿਰਾਜੇ ਸਨ, ਅੱਜ ਆਪਾਂ ਸਾਰੇ ਹੀ ਸਰਧਾ ਸੁਮਨ ਭੇਟ ਕਰਨ ਵਾਸਤੇ ਇਕੱਤਰਿਤ ਹੋਏ। ਮੇਰਾ ਪ੍ਰਦੀਪ ਸ਼ਰਮਾ ਜੀ ਦੇ ਨਾਲ ਬਹੁਤ ਨਿੱਜੀ ਸੰਬੰਧ ਔਰ ਪਿਆਰ ਸੀ ਔਰ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਜੀਵਨ ਸ਼ੈਲੀ ਸੀ, ਬਹੁਤ ਦਲੇਰ।
कि परिवार है, पिताजी कष्ट में।
ਅਤੇ ਇਸ ਪਰਿਵਾਰ ਦੇ ਨਾਲ ਜੁੜੇ ਹੋਏ ਰਿਸ਼ਤੇਦਾਰ, ਸਕੇ ਸੰਬੰਧੀ, ਅੱਜ ਆਪਾਂ ਸਾਰੇ ਹੀ ਆਪਣੇ ਉਸ ਰੰਗਲੇ ਸੱਜਣ ਨੂੰ ਇਸ ਅੰਤਿਮ ਭੋਗ ਰਸਮ ਤੇ ਸਮੂਹਿਕ ਤੌਰ ਤੇ ਯਾਦ ਕਰਦੇ ਹਾਂ, ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਇਕੱਠੇ ਹੋਏ ਹਾਂ।
ਰਦੌਰ ਤੋਂ ਮਹਾਤਮਾ ਜੀ, ਸੰਤ ਜੀ ਤੇ ਸੋਗ ਸਭਾ ਵਿੱਚ ਬੈਠੇ ਮੇਰੀਆਂ ਮਾਵਾਂ, ਭੈਣਾਂ, ਵੀਰੋ, ਬਜ਼ੁਰਗੋ, ਅੱਜ ਆਪਾਂ ਸਾਰੇ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ ਸ਼੍ਰੀ ਪ੍ਰਦੀਪ ਸ਼ਰਮਾ ਜੀ ਦੀ ਅੰਤਿਮ ਅਰਦਾਸ ਦੇ ਵਿੱਚ ਇਕੱਠੇ ਹੋਏ ਹਾਂ। ਜਿਹਾ ਜੀ ਲਿਖਿਆ ਤਿਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸਦੇ ਉਹਦੀ ਜੈ ਦੇ ਮਹਾਂਵਾਕ ਅਨੁਸਾਰ ਪਰਮ ਪਿਤਾ ਪਰਮਾਤਮਾ ਨੇ ਜੋ ਉਹਨਾਂ ਨੂੰ ਸਵਾਸਾਂ ਦੀ ਪੂੰਜੀ ਬਖਸ਼ੀ, ਉਸ ਨੂੰ ਭੋਗ ਉਸ ਪ੍ਰਭੂ ਦੇ ਚਰਨਾਂ ਵਿੱਚ ਜਾ ਬਿਰਾਜੇ ਨੇ। ਜਿਸ ਤਰ੍ਹਾਂ
ਸਭਾ ਵਿੱਚ ਬੈਠੇ ਮੇਰੇ ਭੈਣ ਤੇ ਭਰਾਵੋ, ਅੱਜ ਆਪਾਂ ਪ੍ਰਦੀਪ ਸ਼ਰਮਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਇਕੱਠੇ ਹੋਏ ਹਾਂ। ਪ੍ਰਦੀਪ ਸ਼ਰਮਾ ਜੀ ਬਹੁਤ ਹੀ ਵਧੀਆ ਸੁਭਾਅ ਦੇ ਇਨਸਾਨ ਸਨ।
ਅਣਧੜ ਲੀਡਰ ਸਨ। ਦੋ ਹਜ਼ਾਰ ਅੱਠ 'ਚ ਅਸੀਂ ਇਕੱਠੇ ਐਮਸੀ ਬਣੇ ਤੇ ਮੈਂ ਪ੍ਰਧਾਨ ਬਣਿਆ। ਮੇਰੇ ਨਾਲ ਉਹਨਾਂ ਨੇ ਪੰਜ ਸਾਲ ਬਹੁਤ ਸਹਿਯੋਗ ਦਿੱਤਾ, ਸ਼ਹਿਰ ਦਾ ਵਿਕਾਸ ਕਰਵਾਇਆ। ਜਿੱਥੇ ਉਹਨਾਂ ਨੇ ਆਪਣੇ ਵਾਰਡ ਦਾ ਵਿਕਾਸ ਕਰਵਾਇਆ, ਉਹਨੇ ਇੱਕੋ ਗੱਲ ਕਹੀ ਰੱਖੜਾ ਸਾਹਿਬ ਨੂੰ ਵੀ, ਮੈਨੂੰ ਵੀ, ਕਿ ਜਿਹੜਾ ਸੱਚਾ ਧਾਮ ਮੰਦਰ ਹੈ ਉਹ ਸਾਡੇ ਵੱਡ ਵਡੇਰਿਆਂ ਦਾ ਹੈ। ਇੱਥੇ ਕੋਈ ਹੁਣ ਸ਼ਰਧਾ ਘਟ ਰਹੀ ਹੈ, ਅਸੀਂ ਇਹਨੂੰ ਬਣਾਉਣਾ। ਜੋ ਧਰਮਸ਼ਾਲਾ ਦਾ ਨਿਰਮਾਣ ਹੈ ਉਹ ਪ੍ਰਦੀਪ ਸ਼ਰਮਾ ਜੀ ਕਰਕੇ, ਗੇਟ ਦਾ ਨਿਰਮਾਣ ਹੈ ਉਹ ਵੀ ਸ਼ਰਮਾ ਜੀ ਕਰਕੇ, ਜੋ ਵੀ ਉੱਥੇ ਤਰੱਕੀ ਹੋਈ ਹੈ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।